ਜੋ ਰਾਜ ਕਪੂਰ ਸਾਹਿਬ ਦੀ ਫਿਲਮ ਇੱਥੇ ਲੱਗੀ ਸੀ ਨਾ, ਫਿਰ ਫਿਲਮ ਲੱਗੀ ਸੀਗੀ ਉੱਨੀ ਸੌ ਸੱਤਰ ਸਾਲ 'ਚ, ਪੰਜਾਹ ਸਾਲ ਹੋ ਗਏ ਫਿਲਮ ਬਣੇ ਨੂੰ। ਜਦੋਂ ਫਿਲਮ ਲੱਗੀ ਸੀ, ਰਾਜ ਕਪੂਰ ਸਾਹਿਬ ਇੱਥੇ ਆਏ ਜੀ ਉਦਘਾਟਨ ਕਰਨ ਫਿਲਮ ਦਾ। ਸ਼ੋਪਿੰਗ ਕਰਨ ਆਏ ਸੀ ਐਤਵਾਰ। ਨਾ ਰਾਜ ਕਪੂਰ ਸਾਹਿਬ ਸੀਗੇ, ਨਾ ਦਾਰਾ ਸਿੰਘ ਜੀ, ਨਾ ਧਰਮਿੰਦਰ ਸੀਗਾ।
ਅੱਛਾ।
ਉੱਥੇ ਤੋਂ ਲੰਘਦੇ ਪਏ ਤੇ ਮੀਂਹ ਪੈਂਦਾ ਪਿਆ ਸੀ, ਇੱਥੇ ਕਾਰ ਰੋਕੀ ਉਹਨਾਂ ਨੇ ਇੱਥੇ।
ਹੂੰ।
ਮੈਂ ਉਹ ਪਕੌੜੇ ਖਾ ਕੇ ਗਏ ਸੀ ਇੱਥੇ।
ਕੀ ਬਾਤ!
ਫਿਰ ਉਹ ਕਹਿ ਗਏ ਇੱਥੇ ਜੀਣਾ ਯਹਾਂ ਮਰਨਾ ਯਹਾਂ, ਇਸਕੇ ਸਿਵਾ ਜਾਣਾ ਕਹਾਂ।
ਹੂੰ।
ਫਿਰ ਮੈਂ ਉਹ ਪਕੌੜੇ ਲੈ ਕੇ ਚਲੇ ਗਏ। ਇੱਥੇ ਹੁਣ ਸੱਠ ਸਾਲ ਦੇ ਪਕੌੜੇ ਵੇਚਦੇ ਨੇ, ਸੱਠ ਸਾਲ ਹੋ ਗਏ ਨੇ ਇੱਥੇ।
ਹੂੰ।
ਪਹਿਲੇ ਪਿਤਾ ਜੀ ਸੀਗੇ, ਫਿਰ ਭਾਈ ਸਾਹਿਬ ਆ ਗਏ, ਫਿਰ ਮੈਂ ਆ ਗਏ। ਇਹ ਇਹ ਤੀਜੀ ਪੀੜ੍ਹੀ ਚੱਲਦੀ ਪਈ ਹੈ। ਆਲੂ ਪਕੌੜਾ, ਗੋਭੀ ਪਕੌੜਾ, ਟਿੱਕੀ ਪਕੌੜਾ, ਪਨੀਰ ਪਕੌੜਾ, ਮਿਰਚ ਪਕੌੜਾ, ਬ੍ਰੈਡ ਪਕੌੜਾ, ਹੌਟ ਡੌਗ। ਫਿਰ ਅਸੀਂ ਚਾਲੂ ਕਰਿਆ ਸਾਢੇ ਦਸ ਵਜੇ ਤੇ ਰਾਤੀ ਸਾਢੇ ਨੌ ਵੱਜ ਜਾਂਦੇ ਰਾਤ ਨੂੰ।
ਹਾਂ, ਤੇ ਰਾਤੀ ਸਾਢੇ ਨੌ। ਇਹ ਸਾਰੀਆਂ ਜਿਹੜੀਆਂ ਪਕੌੜੇ ਤਿਆਰ ਕਰਨ ਲਈ ਜਿਹੜੇ ਸਮਾਨ ਕਰਦੇ ਹੋ, ਕਿੰਨਾ ਮਤਲਬ ਟਾਈਮ ਲੱਗ ਜਾਂਦਾ ਸਾਰਾ ਸਮਾਨ ਤਿਆਰ ਕਰਨ ਸਵੇਰ ਦੇ?
ਟਾਈਮ ਸਵੇਰੇ ਅਸੀਂ ਲੱਗਦੇ ਹਾਂ ਅੱਠ ਵਜੇ, ਅੱਠ ਤੋਂ ਲੈ ਕੇ ਇੱਕ ਸਾਨੂੰ ਇੱਕ ਵਜੇ ਤੱਕ ਸਮਾਨ ਤਿਆਰ ਕਰਦੇ ਹਾਂ।
ਅੱਜ ਘਰੋਂ ਤਿਆਰ ਕਰਕੇ ਲੈ ਕੇ ਨੇ ਇੱਥੇ ਕਰਦੇ ਹੋ?
ਅੱਧਾ ਸਮਾਨ ਘਰੋਂ, ਬਾਕੀ ਇੱਥੇ ਤਿ- ਤਿਆਰ ਕਰਦੇ ਹਾਂ।
ਅੱਛਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਆਹੂਜਾ ਐਂਡ ਸੰਸ ਪਕੌੜੇ ਵਾਲੇ ਕੋਲ, ਜਿੱਥੇ ਕਿ ਅ, ਗੱਲ ਕੀਤੀ ਜਾਵੇ ਇਹਨਾਂ ਦੀ ਦੁਕਾਨ ਦੀ, ਸੱਠ ਸਾਲ ਤੋਂ ਜਿਹੜੇ ਪਕੌੜੇ ਦਾ ਕੰਮ ਕਰ ਰਹੇ। ਪਹਿਲਾਂ ਇਹਨਾਂ ਦੇ ਬ- ਅ, ਪਿਤਾ ਜੀ ਕੰਮ ਕਰਦੇ ਸੀ ਤੇ ਹੁਣ ਇਹ ਕਰ ਰਹੇ ਨੇ। ਜੀ ਹਾਂ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। ਇੱਕ ਤਰੀਕੇ ਦੀ ਨਹੀਂ, ਦੋ ਤਰੀਕੇ ਦੀ ਨਹੀਂ, ਇੱਥੇ ਤੁਹਾਨੂੰ ਬਹੁਤ ਜ਼ਿਆਦਾ ਤ- ਤਰੀਕੇ ਦੇ ਜਿਹੜੇ ਪਕੌੜੇ ਮਿਲਣ ਵਾਲੇ। ਸਰਦੀ ਦਾ ਟਾਈਮ ਆ, ਧੁੰਦ ਪੈ ਰਹੀ ਹੈ ਤੇ ਚਾਹ ਨਾਲ ਪਕੌੜੇ ਖਾਣ ਦਾ ਸਵਾਦ ਹੀ ਅਲੱਗ ਹੈ। ਤੇ ਸਾਡੇ ਨਾਲ ਆਹੂਜਾ ਜੀ ਮੌਜੂਦ ਨੇ, ਆਪਾਂ ਉਹਦੇ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਹਾਂ ਠੀਕ ਹੈ, ਬਸ ਵਧੀਆ ਜੀ।
ਅੰਕਲ, ਇਹ ਦੱਸੋ ਪਹਿਲਾਂ ਤੋਂ ਸੱਠ ਸਾਲ ਪੁਰਾਣੀ ਤੁਹਾਡੀ ਦੁਕਾਨ ਆ, ਕਿੱਦਾਂ ਦਾ ਲੱਗਦਾ ਹੈ ਜਦੋਂ ਲੋਕ ਆ ਕੇ ਤੁਹਾਡੀ ਤਾਰੀਫਾਂ ਕਰਦੇ ਨੇ, ਪੁੱਛਦੇ ਨੇ ਕਿ ਕਿ ਇੰਨੀ ਪੁਰਾਣੀ ਦੁਕਾਨ ਆ ਤਾਂ ਖਾਸੀਅਤ ਕੀ?
ਸੱਠ ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ। ਸਭ ਤੋਂ ਪਹਿਲੇ ਅਸੀਂ ਆਨੇ ਤੇ ਦਸ ਸਮੋਸੇ ਸੀਗੇ, ਆਨੇ ਦਸ ਸਮੋਸੇ ਵੇਚਦੇ ਸੀਗੇ।
ਜੀ।
ਹੌਲੀ ਹੌਲੀ ਮਹਿੰਗਾਈ ਵੱਧਦੀ ਗਈ, ਫਿਰ ਪੰਜ ਰੁਪਏ ਦਾ ਹੋ ਗਿਆ, ਫਿਰ ਦਸ ਰੁਪਏ ਦਾ ਹੋ ਗਿਆ, ਫਿਰ ਪੱਚੀ ਰੁਪਏ ਦਾ ਹੋ ਗਿਆ, ਫਿਰ ਦੋ ਰੁਪਏ ਤਿੰਨ ਕਰਤੇ। ਜਿਸ ਤਰ੍ਹਾਂ ਮਹਿੰਗਾਈ ਵੱਧਦੀ ਗਈ, ਉਸ ਤਰ੍ਹਾਂ ਰੇਟ ਵੱਧਦਾ ਗਿਆ।
ਕੀ ਬਾਤ ਹੈ! ਅੱਛਾ, ਕਿੰਨੇ ਟਾਈਪ ਦੇ ਤੁਸੀਂ ਪਕੌੜੇ ਜਿਹੜੇ ਉਹ ਵੇਚਦੇ ਹੋ?
ਇੱਥੇ ਹੁਣ ਸੱਠ ਸਾਲ ਦੇ ਪਕੌੜੇ ਵੇਚਦੇ ਨੇ, ਸੱਠ ਸਾਲ ਹੋ ਗਏ ਨੇ ਇੱਥੇ।
ਹੂੰ।
ਪਹਿਲੇ ਪਿਤਾ ਜੀ ਸੀਗੇ, ਫਿਰ ਭਾਈ ਸਾਹਿਬ ਆ ਗਏ, ਫਿਰ ਮੈਂ ਆ ਗਏ। ਇਹ ਤੀਜੀ ਇਹ ਤੀਜੀ ਪੀੜ੍ਹੀ ਚੱਲਦੀ ਪਈ ਹੈ।
ਕਿਹੜੇ ਕਿਹੜੇ ਪਕੌੜੇ? ਹਾਂ।
ਆਲੂ ਪਕੌੜਾ, ਗੋਭੀ ਪਕੌੜਾ, ਟਿੱਕੀ ਪਕੌੜਾ, ਪਨੀਰ ਪਕੌੜਾ, ਮਿਰਚ ਪਕੌੜਾ, ਬ੍ਰੈਡ ਪਕੌੜਾ, ਹੌਟ ਡੌਗ, ਪਾਲਕ ਪਿਆਜ਼ ਪਕੌੜਾ, ਆਲੂ ਫਿੰਗਰਸ।
ਕੀ ਬਾਤ! ਕੀ ਬਾਤ ਹੈ! ਮਤਲਬ ਖਾਨਦਾਨੀ ਕੰਮ ਆ, ਪਹਿਲੇ ਪਾਪਾ ਜੀ ਬਹਿੰਦੇ ਸੀਗੇ, ਫਿਰ ਵੱਡੇ ਭਾਈ, ਹੁਣ ਤੁਸੀਂ।
ਖਾਨਦਾਨੀ ਕੰਮ ਚੱਲਦਾ ਪਿਆ ਜੀ, ਖਾਨਦਾਨੀ ਸ਼ੁਰੂ ਤੋਂ ਕੰਮ ਚੱਲਦਾ ਪਿਆ।
ਕੀ ਬਾਤ ਹੈ! ਅੱਛਾ, ਹੁਣ ਜਿਹੜੇ ਕਿ ਤੁਹਾਡੇ ਮੁੰਡੇ ਨੇ ਉਹ ਵੀ ਇਸ ਕਾਨ ਲਾਈਨ ਦੇ ਵਿੱਚ ਆਣਗੇ?
ਨਹੀਂ, ਸਾਡੇ ਮੁੰਡੇ ਨਹੀਂ ਆਣਗੇ, ਸਾਡੇ ਸਾਡੇ ਬੱਚੇ ਲਾਈਨ 'ਚ ਨਹੀਂ ਆਣਗੇ। ਜਦ ਤੱਕ ਅਸੀਂ ਕੰਮ ਕਰਦੇ ਕਰਦੇ ਪਏ, ਅੱਗੋਂ ਬੱਚੇ ਕਹਿੰਦੇ ਅਸੀਂ ਨਹੀਂ ਆਉਣਾ ਇਹ ਬੱਚੇ।
ਅੱਛਾ, ਇਹ ਦੁਕਾਨ ਵੀ ਉਨੇ ਕੁ ਪੁਰਾਣੀ ਹੈ, ਸੱਠ ਸਾਲ ਪੁਰਾਣੀ ਕਿ?
ਦੁਕਾਨ ਬਣੀ ਨੂੰ ਪੈਂਤੀ ਸਾਲ ਹੋ ਗਏ ਨੇ, ਮੈਂ ਵੈਸੇ ਕੰਮ ਕੰਮ ਕਰਦੇ ਸੱਠ ਸਾਲ ਹੋ ਗਏ ਸਾਨੂੰ।
ਹਾਂ, ਸੱਠ ਸਾਲ ਹੋ ਗਏ ਆ।
ਹਾਂਜੀ।
ਅੱਛਾ, ਕਿ ਜਿਹੜੇ ਪਕੌੜੇ ਦੀ ਗੱਲ ਕੀਤੀ ਜਾਵੇ, ਲੋਕ ਆਉਂਦੇ ਨੇ, ਖਾਂਦੇ ਨੇ, ਤਾਰੀਫ ਕਰਦੇ ਨੇ ਕਿ ਬਹੁਤ ਵਧੀਆ ਟੇਸਟ ਲੱਗਿਆ, ਬਹੁਤ ਜ਼ਿਆਦਾ ਵਧੀਆ ਸਵਾਦ ਲੱਗਿਆ, ਤੇ ਕਿੱਦਾਂ ਦਾ ਮਤਲਬ ਮੈਂ ਅਹ, ਕਿੱਦਾਂ ਦਾ ਮਹਿਸੂਸ?
ਗਾਹਕ ਕਹਿੰਦਾ ਸੀ ਤੁਹਾਡੇ ਬੜੀ ਦੂਰੋਂ ਦੂਰੋਂ ਆਏ ਨੇ, ਸਾਨੂੰ ਤੀਹ ਸਾਲ, ਸਾਨੂੰ ਪੰਜਾਹ ਸਾਲ ਇੱਥੇ ਆਉਂਦੇ ਹਾਂ, ਦਸ ਸਾਲ ਸਾਨੂੰ ਹੋ ਗਏ ਨੇ।
ਇੱਥੇ ਬਹੁਤ ਦੇਰ ਤੁਹਾਡੇ ਤੁਹਾਡੇ ਪਕੌੜੇ ਸਵਾਦ ਹੈ। ਅਸੀਂ ਬੜੀ ਦੂਰੋਂ ਦੂਰੋਂ ਆਏ, ਮੈਨੂੰ ਵੀਹ ਸਾਲ ਹੋ ਗਏ ਇੱਥੇ ਆਉਂਦੇ ਆ। ਮੈਨੂੰ ਆਏ ਮੈਨੂੰ ਕਹਿੰਦਾ ਦਸ ਸਾਲ ਹੋ ਗਏ ਤੁਹਾਡੇ ਪਕੌੜੇ ਖਾ ਰਹੇ ਆ।
ਕੀ
ਅੱਜ ਮੈਨੂੰ ਕਹਿੰਦੇ ਮੈਂ ਪਚਾਸੀ ਸਾਲ ਦਾ, ਅੱਜ ਆਇਆ ਤੁਹਾਡੇ ਪਕੌੜੇ ਖਾਣ।
ਅੱਛਾ, ਇਹ ਪੂਰੀ ਮਾਰਕੀਟ ਏਰੀਆ ਜਿਹੜੀ ਹੈ, ਪੂਰੀ ਮਾਰਕੀਟ ਹੈ ਤੇ ਇੱਥੇ ਤੋਂ ਲੋਕ ਆਉਂਦੇ ਨੇ ਦੂਰੋਂ ਦੂਰੋਂ, ਜਿਹੜੇ ਕਿ ਮਾਰਕੀਟ ਵਾਲੇ ਲੋਕ, ਦੁਕਾਨ ਵਾਲੇ ਲੋਕ ਆਉਂਦੇ ਨੇ।
ਦੁਕਾਨਦਾਰ ਵੀ ਸਾਡੇ ਆਉਂਦੇ ਆ, ਗਾਹਕ ਵੀ ਆਉਂਦੇ ਆ, ਦੁਕਾਨਦਾਰ ਦੇ ਗਾਹਕ ਆਉਣ, ਪਕੌੜੇ ਮੇਰੇ ਕੋਲ ਜਾਂਦੇ, ਇੱਥੇ ਪਲੇਟਾਂ ਭਰ ਕੇ ਜਾਂਦੀਆਂ ਪਲੇਟਾਂ।
ਤੇ ਕਿੰਨੇ ਟਾਈਮ ਤੋਂ ਲੈ ਕੇ ਕਿੰਨੇ ਤੱਕ ਟਾਈਮ ਤੱਕ ਇੱਥੇ?
ਸਵੇਰੇ ਅਸੀਂ ਚਾਲੂ ਕਰਿਆ ਸਾਢੇ ਦਸ ਵਜੇ ਤੇ ਰਾਤੀ ਸਾਢੇ ਨੌ ਵੱਜ ਜਾਂਦੇ ਰਾਤ ਨੂੰ ਹੀ।
ਹਾਂ, ਤੇ ਰਾਤੀ ਸਾਢੇ ਨੌ। ਅੱਛਾ, ਮੈਂ ਇੱਕ ਵਾਰੀ ਮੈਂ ਆਈ ਸੀਗੀ, ਤੁਸੀਂ ਤੇ ਕਹਿ ਰਹੇ ਸੀ ਕਿ ਜਿਹੜੀ ਚਟਨੀ ਉਹ ਵੀ ਤੁਸੀਂ ਆਪ ਸਪੈਸ਼ਲ ਤਿਆਰ ਕਰ।
ਚਟਨੀ ਸਰ, ਚਟਨੀ ਅਸੀਂ ਆਪ ਬਣਾਉਂਦੇ ਹਾਂ, ਲੇਬਰ ਕੋਈ ਨਹੀਂ ਬਣਾਉਂਦੀ।
ਅੱਛਾ, ਚਟਨੀ ਦੇ ਵਿੱਚ ਕੀ ਕੀ ਪੈਂਦਾ?
ਚਟਨੀ ਅਸੀਂ ਆਪ ਬਣਾਉਂਦੇ ਹਾਂ। ਖੱਟੇ ਮਿੱਠ, ਪੁਦੀਨਾ, ਧਨੀਆ, ਮਿਰਚਾਂ, ਪਿਆਜ਼, ਮੇਥੀ, ਅਦਰਕ।
ਅੱਛਾ, ਇਹ ਸਾਰੀਆਂ ਜਿਹੜੀਆਂ ਪਕੌੜੇ ਤਿਆਰ ਕਰਨ ਲਈ ਜਿਹੜੇ ਸਮਾਨ ਕਰਦੇ ਹੋ, ਕਿੰਨਾ ਮਤਲਬ ਟਾਈਮ ਲੱਗ ਜਾਂਦਾ ਸਾਰਾ ਸਮਾਨ ਤਿਆਰ ਕਰਨ?
ਟਾਈਮ ਸਵੇਰੇ ਅਸੀਂ ਲੱਗਦੇ ਹਾਂ ਅੱਠ ਵਜੇ, ਅੱਠ ਤੋਂ ਲੈ ਕੇ ਇੱਕ ਸਾਨੂੰ ਇੱਕ ਵਜੇ ਤੱਕ ਸਮਾਨ ਤਿਆਰ ਕਰਦੇ ਹਾਂ।
ਸਵੇਰ ਦੇ। ਅੱਛਾ, ਘਰੋਂ ਤਿਆਰ ਕਰਕੇ ਲੈ ਕੇ ਆਉਂਦੇ, ਇੱਥੇ ਹੀ ਕਰਦੇ ਹੋ?
ਅੱਧਾ ਸਮਾਨ ਘਰੋਂ, ਬਾਕੀ ਇੱਥੇ ਤੇ- ਤਿਆਰ ਕਰਦੇ ਹਾਂ ਅਸੀਂ।
ਅੱਛਾ ਬਾਬਾ ਜੀ, ਜੇ ਇੱਥੇ ਕਿਸੇ ਨੇ ਆਣਾ ਹੋਵੇ, ਜੇ ਤੁਹਾਡੇ ਮਤਲਬ ਪਕੌ- ਸਮੋਸੇ ਜਿਹੜੇ ਖਾਣੇ ਹੋਣ, ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਿਓ।
ਜੇ ਕਿ ਜੇ ਕਿ ਦੂਰੋਂ ਆਉਣਾ ਹੈ, ਫੀਲਿੰਗਾਂ ਚੌਂਕ 'ਚ ਪਹੁੰਚੇ, ਫੀਲਿੰਗਾਂ ਲੁਧਿਆਣਾ, ਜੇ ਰੋਡ, ਜੇ ਰੋਡ ਲੁਧਿਆਣਾ, ਫੀਲਗੰਜ।
ਜੀ ਜੀ। ਸੋ ਆ ਲਓ ਜੀ, ਅਸੀਂ ਗੱਲ ਕਰ ਲਈ ਹੈ ਜੀ। ਹਾਂ, ਐਡਰੈਸ ਵੀ ਜਿਹੜਾ ਹੈ ਤੁਹਾਡੇ ਨਾਲ ਬਿਲਕੁਲ ਸਾਂਝਾ ਕਰ ਦਿੱਤਾ ਹੈ। ਜੇਕਰ ਤੁਸੀਂ ਪਕੌੜੇ ਖਾਣ ਦੇ ਸ਼ੌਕੀਨ ਹੋ, ਜੇਕਰ ਆਪਾਂ ਬ- ਗੱਲ ਕੀਤੀ ਜਾਵੇ ਬਾਬਾ ਜੀ ਦੀ, ਤੀਜੀ ਪੀੜ੍ਹੀ ਹੈ ਇਹਨਾਂ ਦੀ ਪਕੌੜੇ ਖਾਣ ਬਣਾਉਂਦੇ ਹੋਏ ਦੀ। ਜੀ ਹਾਂ, ਪਹਿਲਾਂ ਇਹਨਾਂ ਦੇ ਪਿਤਾ ਜੀ ਕੰਮ ਕਰਦੇ ਸੀਗੇ, ਫਿਰ ਇਹਨਾਂ ਦੇ ਵੱਡੇ ਬਾਈ ਤੇ ਹੁਣ ਇਹ। ਅੱਛਾ ਬਾਬਾ ਜੀ, ਇਕੱਲੇ ਹੀ ਕੰਮ ਕਰਦੇ ਹੋ ਕਿ ਇਹ ਥੋੜ੍ਹੇ ਬੰਦੇ ਵੀ ਰੱਖੇ ਹੋਏ ਆ?
ਇਹ ਕੱਲੇ ਵੈਸੇ ਕਾਰੀਗਰ ਤਾਂ ਅਸੀਂ ਆਪ ਹੀ ਹੈਗੇ ਆ, ਦੋ ਲੇਬਰ, ਦੋ ਲੇਬਰ ਰੱਖੀ ਅਸੀਂ।
ਹਾਂ। ਅੱਛਾ ਬਾਬਾ ਜੀ, ਮੇਰੀ ਇੱਕ ਦੋ ਲੇਬਰ ਰੱਖੀ ਹੈ। ਅੱਛਾ, ਮੈਨੂੰ ਲੱਗਿਆ ਨਾ ਤੁਸੀਂ ਰਾਜ ਕਪੂਰ ਦੇ ਬਹੁਤ ਵੱਡੇ ਫੈਨ ਲੱਗਦੇ ਹੋ ਕਿ ਉਹਨਾਂ ਦੀ ਜੋਕਰ ਮੂਵੀ ਦੀ ਜਿਹੜੀ ਹੈ ਤੁਸੀਂ ਫੋਟੋ ਲਾਈ ਹੋਈ ਨੇ। ਮੈਂ ਕਹੂੰਗੀ ਕੈਮਰਾਮੈਨ ਨੂੰ ਇੱਕ ਵਾਰੀ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨ। ਬਾਬਾ ਜੀ, ਕਿਉਂ ਲਾਈਆਂ ਨੇ?
ਇਹ ਰਾਜ ਕਪੂਰ ਸਾਹਿਬ ਦੀ ਫੋਟੋ ਤਾਂ ਲਾਈ ਹੈ, ਇਹਨੇ ਫਿਲਮ ਬਹੁਤ ਵਧੀਆ ਸੀਗੀ ਮੇਰਾ ਨਾਮ ਜੋਕਰ।
ਹਾਂ,
ਜੋ ਰਾਜ ਕਪੂਰ ਸਾਹਿਬ ਦੀ ਫਿਲਮ ਇੱਥੇ ਲੱਗੀ ਸੀ ਨਾ, ਫਿਰ ਫਿਲਮ ਲੱਗੀ ਸੀਗੀ ਉੱਨੀ ਸੌ ਸੱਤਰ ਸਾਲ 'ਚ, ਪੰਜਾਹ ਸਾਲ ਹੋ ਗਏ ਫਿਲਮ ਬਣੀ ਨੂੰ। ਜਦੋਂ ਫਿਲਮ ਲੱਗੀ ਸੀ, ਰਾਜ ਕਪੂਰ ਸਾਹਿਬ ਇੱਥੇ ਆਏ ਜੀ ਉਦਘਾਟਨ ਕਰਨ ਫਿਲਮ ਦਾ।
ਕੀ ਬਾਤ।
ਉਹ ਤੋਂ ਇੱਥੇ ਸ਼ੋਪਿੰਗ ਕਰਨ ਆਏ ਸੀ ਐਤਵਾਰ, ਨਾ ਰਾਜ ਕਪੂਰ ਸਾਹਿਬ ਸੀਗੇ, ਨਾ ਦਾਰਾ ਸਿੰਘ ਜੀ, ਨਾ ਧਰਮਿੰਦਰ ਸੀਗਾ।
ਅੱਛਾ,
ਉੱਥੇ ਤੋਂ ਲੰਘਦੇ ਪਏ ਤੇ ਮੀਂਹ ਪੈਂਦਾ ਪਿਆ ਸੀ, ਇੱਥੇ ਕਾਰ ਰੋਕੀ ਉਹਨਾਂ ਨੇ ਇੱਥੇ।
ਹੂੰ, ਕੀ ਬਾਤ,
ਮੈਂ ਉਹ ਪਕੌੜੇ ਖਾ ਕੇ ਗਏ ਸੀ ਇੱਥੇ। ਫਿਰ ਉਹ ਕਹਿ ਗਏ ਇੱਥੇ ਜੀਣਾ ਯਹਾਂ ਮਰਨਾ ਯਹਾਂ, ਇਸਕੇ ਸਿਵਾ ਜਾਣਾ ਕਹਾਂ।
ਹੂੰ,
ਫਿਰ ਮੈਂ ਉਹ ਪਕੌੜੇ ਲੈ ਕੇ ਚਲੇ ਗਏ ਉਹ।
ਕੀ ਬਾਤ।
ਹਾਂ,
ਕਿੰਨੀ ਕੁ ਖੁਸ਼ੀ ਹੋਈ ਸੀਗੀ ਜਦੋਂ ਰਾਜ ਕਪੂਰ ਆ ਕੇ ਆਪ ਤੁਹਾਡੇ ਪਕੌੜੇ ਲੈ ਕੇ?
ਸਾਨੂੰ ਬੜੇ ਖੁਸ਼ੀ ਹੈ, ਸਾਨੂੰ ਬੜੇ ਖੁਸ਼ੀ ਹੋਈ ਸੀ, ਜੱਫੀ ਪਾ ਕੇ ਮੈਨੂੰ ਮਿਲ ਕੇ ਗਏ ਸੀ ਰਾਜ ਕਪੂਰ।
ਕੀ ਬਾਤ ਹੈ। ਤੇ ਆਪ ਤੁਹਾਡੀ ਉਮਰ ਕਿੰਨੀ ਹੈ?
ਹੁਣ ਮੇਰੀ ਉਮਰ ਹੈਗੀ ਬਾਹਠ ਸਾਲ ਦੀ।
ਅੱਛਾ, ਜਦੋਂ ਉਹਨਾਂ ਨੂੰ ਮਿਲੇ ਸੀਗਾ ਉਦੋਂ ਕਿੰਨੀ ਸੀ?
ਉਦੋਂ ਉਮਰ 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 ਮੇਰੇ ਉਹ ਤਾਂ ਘੱਟ ਸੀ ਉਮਰ ਤਾਂ, ਉਹਦਾ ਜਵਾਨ ਸੀਗਾ ਤਾਂ ਸੀ।
ਪੂਰੀ ਜਵਾਨ ਸੀਗੀ। ਤੇ ਤੁਸੀਂ ਜੇਕਰ ਇਹਨਾਂ ਦੇ ਪਕੌੜੇ ਖਾਦੇ ਹੋਏ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਦਇਆ ਨਾਲ।